ਤੈਨੂੰ ਆਹ ਜਿਹੜਾ ਕਿੰਨੇ ਦਾ ਵੇਚੇ ਡੱਬਾ?
ਕਿਹੜਾ ਕਿੰਨੇ ਦੇ ਹੁਣੀ ਵੇਚਿਆ ਮੈਂ? ਡੱਬਾ ਦਿੱਤਾ ਹੀ ਨਹੀਂ।
ਇਹ ਯਾਰ ਬੰਦਾ ਤਗੜਾ ਹੁੰਦਾ ਸੀ ਪਹਿਲਾਂ ਸਰੀਰ ਦੂਜੇ ਦਾ ਹਨਾ।
ਬਾਈ ਯਾਰ ਕਿਉਂ ਮੈਂ ਯਾਰ ਭਾਬੀ ਕਹਿ ਨਹੀਂ ਸਕਦੇ ਕਿ
ਨਹੀਂ ਗਾਹ ਕਿ ਲਿਆਉਂਦਾ ਕਿਤੋਂ ਤੂੰ? ਲਿਆਉਣਾ ਕਿਤੋਂ ਉਹਦਾ ਆਪੇ ਪਛਾਣ ਲੈਣਗੇ ਕਿਤੋਂ ਲਿਆਉਂਦਾ। ਕਿਉਂ ਵੀ ਇਹ ਤਾਂ ਗਾਹ ਵੀ ਦੱਸੂ ਜਿੱਥੋਂ ਲਿਆਉਂਦਾ।
ਸੀਗਾ
ਉਹਨਾਂ ਨੂੰ ਛੇ ਦਿਨ ਹੋ ਗਏ ਮਗਰ ਫਿਰਦੇ ਨੂੰ ਇਹਨਾਂ ਦੇ।
ਉਹ ਉਹਦਾ ਨਹੀਂ, ਉਹਦਾ ਇਹ ਕੰਮ 'ਚ ਨਹੀਂ, ਉਹਦਾ ਇਹ ਕੰਮ 'ਚ ਹੀ ਨਹੀਂਗਾ।
ਸ਼ਹਿਰ ਤੇ ਕਰਦਾ ਹੈਗਾ ਜਾਂ ਤਾਂ
ਉਹਦਾ ਮੇਰੇ ਛਿੱਤਰ ਮਾਰਦਾ। ਹੁਣ ਮੇਰੇ ਕੋਲ
ਯਾਰ ਹੁਣ ਕਾਹਤੋਂ ਲਈ ਇਹਨਾਂ ਦਾ ਨਾਮ? ਮੇਰਾ ਭਰਾ ਹੀ ਪੁਲਿਸ ਚ।
ਬਾਈ ਯਾਰ ਮੈਨੂੰ ਚੱਪਲਾਂ ਦੇ ਪਾ- ਪੰਜ ਤਿੰਨ ਪੰਜ ਲੈ ਕੇ
ਕੋਈ ਗੱਲ
ਪਾਣੀ।
ਪੂਰਾ ਫੜਾ ਚੱਪਲਾਂ, ਕੋਈ ਗੱਲ ਨਹੀਂ, ਚੱਪਲਾਂ ਵੀ ਆ ਜਾਣਗੀਆਂ। ਹੋਰ ਦੱਸ
ਯਾਰ ਬਾਈ।
ਤੂੰ ਕਹਿੰਦਾ ਕਿਉਂ ਇਹੋ ਜਿਹੇ ਕੰਮ ਕਰਦਾ, ਸਹੀ ਕੰਮ ਕਰ ਲੈਂਦਾ।
ਮਿਹਨਤ ਮੇਰੀ ਆ ਛੱਡ, ਮੇਰੀ ਮਿਹਨਤ ਆ ਬਾਈ, ਥੋੜੇ ਪਰਮਾਤਮਾ ਤੁਹਾਨੂੰ ਬ- ਬਾਈ ਯਾਰ ਛੱਡ, ਮੇਰੀ ਮਿਹਨਤ ਹੈ, ਪੈਰੀ ਹੱਥ ਲਾ ਲਾ।
ਐ ਤੋਂ ਬਾਅਦ ਵੇਚੇਗਾ?
ਜੇ ਉਹਦੇ ਮੈਂ
ਐ ਤੋਂ ਬਾਅਦ ਵੇਚੇਗਾ?
ਭੈਣ ਚੋਦ ਦਾ ਕੰਮ ਜੇ ਆਉਣਾ।
ਐ ਤੋਂ ਬਾਅਦ ਵੇਚੇਗਾ?
ਭੈਣ ਚੋਦ ਦਾ ਕੰਮ ਆ।
ਐ ਤੋਂ ਬਾਅਦ ਵੇਚੇਗਾ?
ਨਹੀਂ ਵੇਚਦਾ ਭੈਣ ਚੋਦ ਦਾ।
ਪਹਿਲਾਂ ਕਿੰਨੇ ਵਾਰੀ ਫੜਾ ਗਿਆ ਇਹਨੂੰ?
ਇੱਕ ਵਾਰੀ ਦਿੱਤੀਆਂ ਬਾਈ।
ਹੈਂ? ਅੱਜ ਕਿੰਨੀਆਂ ਸੀ?
ਅੱਜ ਅੱਜ ਹੁਣ ਉਹਦੇ ਮੈਂ ਪੈਸੇ ਲੈਣੇ ਸੀ ਅੱਜ।
ਨਹੀਂ ਨਹੀਂ, ਅੱਜ ਇੱਕ ਡੱਬਾ ਹੀ ਕਿ ਦੋ?
ਉਹ ਮੈਨੂੰ ਮੋੜਨ ਆਇਆ ਸੀਗਾ, ਮੋੜਨ ਆਇਆ ਸੀਗਾ ਮੈਨੂੰ।
ਜਦੋਂ ਇਹ ਕੰਮ ਤੇ
ਫੇਰ ਫੜਿਆ ਜਾਊ।
ਇੱਕ ਡੱਬਾ ਕਿ ਦੋ?
ਹੁਣ ਤਾਂ ਤੈਨੂੰ ਕਹਿ ਦਿੰਦੇ।
ਕਿੰਨੇ ਦਿਨ ਦਾ ਜਸਵਿੰਦਰ ਡੱਬਾ ਤੈਨੂੰ? ਕਿੰਨੇ ਦਿਨ ਦਾ ਇਹ ਡੱਬਾ ਦਿਖਾ ਦਿਖਾ ਦੇ।
ਇੱਕ ਮਿੰਟ, ਮੈਂ ਕੱਢ
ਪਹਿਲਾਂ ਕਿੰਨੇ ਵਾਰੀ ਦੇ ਗਿਆ ਤੈਨੂੰ ਇਹ? ਕਿੰਨੇ ਪੱਤੇ ਦੇ ਦਿੱਤੇ?
ਇਹ ਤਾਂ ਹੋਰ ਕੁਝ ਲਿਖਿਆ।
ਐਲ ਪ੍ਰੈਕਸ ਹੈ ਬਾਈ ਯਾਰ।
ਕੱਢ ਬਾਹਰ।
ਗੋਲ ਕੱਢ ਦੇ ਵਿੱਚ ਕਿੰਨੇ ਪੱਤੇ ਐ? ਪੱਤੇ ਇਹ ਚ ਹੁੰਦੇ ਚਾਲੀ।
ਚਾਲੀ ਪੱਤੇ ਹੁੰਦੇ ਆ ਬਈ।
ਪੰਦਰਾਂ ਸੌ ਦਾ ਡੱਬਾ ਹੈ।
ਤੂੰ ਕਿੰਨੇ ਦਾ ਲਿਆਉਣਾ ਪਿੱਛੋਂ?
ਪਿੱਛੋਂ ਮੈਂ ਬਾਰਾਂ ਸੌ ਦਾ।
ਬਾਰਾਂ ਸੌ ਦਾ ਕਿੱਥੋਂ ਲੈਣਾ?
ਪੱਤਾ ਭੈਣ।
ਇਹ ਦੇ ਕੇ ਜਾਂਦਾ ਲਾਮੋ ਕੋਈ।
ਚਲੋ ਉਹ ਵੀ ਦੱਸ ਦੇਣਗੇ ਫਿਰ। ਹੁਣ ਦੇ ਕੇ ਜਾਂਦਾ ਇਹਨੂੰ ਛੇ ਸੌ ਗੋਲੀ ਉਹਦੀ ਜੇਬ ਇਹਦੀ ਜੇਬ ਚ ਪੈਸੇ ਆ।
ਉਹ ਜੇਬ ਚ ਫੜੋ ਜੀ। ਆ ਵੀ ਆ।
ਹਾਂ, ਗੋਲੀਆਂ
ਆ
ਚੱਲ ਬਈ ਚੱਲ। ਸਾਨੂੰ ਤਾਂ ਉਹਨਾਂ ਨਾਲ ਹੀ ਗੱਲ ਹੋਈ, ਤੁਹਾਡੇ ਨਾਲ ਨਹੀਂ ਹੋਈ। ਦੋ ਤਿੰਨ ਬੰਦੇ
ਖਾਲੀ ਵਾਲੇ ਹੋਏਗੀ ਉਹ ਸਾਡੀ ਗੱਡੀ ਬਣਾ ਲਈ
ਨਹੀਂ, ਉਹਨਾਂ ਨੂੰ ਦੱਸਿਆ ਸੀ ਇਹ ਫੜ ਲਈ।
ਪੰਦਰਾਂ ਸੌ ਡੱਬਾ
ਮੋਟਰਸਾਈਕਲ ਕਿੰਨੇ ਪੈਸੇ ਤੇ ਕੋਲ ਕਿੰਨੇ ਮੋਟਰਸਾਈਕਲ ਮੋਟਰਸਾਈਕਲ
ਇਹ ਮੇਰੇ ਆਪ ਦੇ ਮੋਟਰਸਾਈਕਲ।
ਸਾਈਕਲਾਂ ਤੇ ਹੀ ਉਹ ਪਿਆ ਸਾਈਕਲ ਜੀ।
ਦੋ ਤਿੰਨ ਕਿਲੋਮੀਟਰ ਮਗਰ ਪਿਆ।